ਨੱਕ ਰਗੜਿਆ 21 ਵਾਰ ਸਿੰਘ ਮਹਿਤਾਬ। ਕਿੱਥੇ ਰਗੜਿਆ ਸੰਗਤ ਜੀ? ਉਹ ਸਿੰਘ ਮਹਿਤਾਬ ਨੇ 21 ਵਾਰ ਨੱਕ ਬਰਕੀ ਦੇ ਵਿੱਚ। ਨਾਰਦ ਕਹਿ ਰਿਹਾ, ਮੈਂ ਕਿਤਾਬ ਵੇਖੀ ਆ। ਔਰ ਕੀ ਵੇਖਿਆ? ਜਿਸ ਦੀ ਉਡੀਕ ਵਿੱਚ ਨੱਕ ਰਗੜਿਆ 21 ਵਾਰ ਸਿੰਘ ਮਹਿਤਾਬ, ਮਤਾ ਪ੍ਰਭ ਦੇ ਨਾਲ ਪਕਾਈ ਆ। ਕਿ ਬਰਕੀ ਦੇ ਵਿੱਚ ਸਿੰਘ ਮਹਿਤਾਬ ਨੇ 21 ਵਾਰ ਨੱਕ ਰਗੜਿਆ, ਜਿਸ ਦੀ ਉਡੀਕ ਦੇ ਵਿੱਚ, ਉਡੀਕ ਸਮਝ ਰਹੇ, ਜਿਸ ਦੀ ਸਾਰਿਆਂ ਹੀ ਉਡੀਕ ਕੀਤੀ, ਜਿਸ ਦੀ ਸੰਤ ਮਣੀ ਸਿੰਘ ਨੇ ਉਡੀਕ ਕੀਤੀ, ਜਿਸ ਦੀ ਅਵਤਾਰ ਪੈਗੰਬਰ ਗੁਰੂ ਸਾਹਿਬਾਨਾਂ ਨੇ ਉਡੀਕ ਕੀਤੀ, ਜਿਸ ਦੀ ਧਰਨੀ ਨੇ ਉਡੀਕ ਕੀਤੀ, ਜਿਸ ਦੀ ਜੇਠ ਮਹੀਨੇ ਨੇ ਉਡੀਕ ਕੀਤੀ, ਪਹਿਲੀ ਜੇਠ ਤੋਂ ਪੰਜਵੀਂ ਜੇਠ ਤੱਕ। ਜੇਠ ਕਹੇ ਮੈਂ ਪੰਚਮ ਪੰਚਮ ਦਿਨ ਇੰਤਜ਼ਾਰ ਕਰਦਾ ਰਿਹਾ, ਇੱਕ ਤੋਂ ਦੋ, ਦੋ ਤੋਂ ਤਿੰਨ, ਚਾਰ, ਪੰਚਮ ਜੇਠ ਵਕਤ ਸਾਂਝਣਾ ਆਇਆ ਔਰ ਕਰਨੀ ਦਾ ਕਰਤਾ ਫਿਰ ਕਰਤਾਰ ਹੈ। ਜਿਸ ਦੀ ਉਡੀਕ, ਉਹ ਜਿਸ ਕੌਣ ਆ? ਮਹਾਰਾਜ ਸ਼ੇਰ ਸਿੰਘ ਧਨਕ ਪ੍ਰਵਾਸੀ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਉਡੀਕ ਦੇ ਵਿੱਚ 21 ਵਾਰ ਨੱਕ ਰਗੜਿਆ। ਕਿਸ ਨੇ ਰਗੜਿਆ? ਸਿੰਘ ਸਾਹਿਬ ਬਾਬਾ ਮਹਿਤਾਬ ਸਿੰਘ ਜੀ ਨੇ ਬਰਕੀ ਦੇ ਵਿੱਚ 21 ਵਾਰ ਨੱਕ ਰਗੜਿਆ ਜ਼ਮੀਨ ਦੇ ਉੱਪਰ, ਜਿਸ ਦੀ ਉਡੀਕ ਰੱਖੀ। ਔਰ ਫਿਰ ਮਤਾ ਕਿਸ ਨਾਲ ਪਕਾਇਆ? ਮਤਾ ਪ੍ਰਭ ਦੇ ਨਾਲ ਪਕਾਈ ਆ। ਸਿੰਘ ਸਾਹਿਬ ਬਾਬਾ ਮਹਿਤਾਬ ਸਿੰਘ ਨੇ ਪ੍ਰਭ ਦੇ ਨਾਲ ਮਤਾ ਪਕਾਇਆ, ਉਡੀਕ ਰੱਖੀ ਕਿ ਤੂੰ ਆਉਣਾ ਹੈ। ਉਥੇ ਨਾ ਸਵਾਲ ਰਿਹਾ ਨਾ ਜਵਾਬ, ਫਿਰ ਉਥੇ ਸਵਾਲ ਜਵਾਬ ਕੋਈ ਨਹੀਂ ਰਹਿ ਗਿਆ। ਸੋ ਹਰ ਸੰਗਤ ਜੀ, ਥੋੜਾ ਲੇਖ ਸੀ।